ਸਾਡਾ ਕਦੇ ਤੂੰ ਆਵੇਂਗਾ ਹਿੱਟ ਚੱਲ ਗਿਆ ਗਾਣਾ, ਉਸ ਤੋਂ ਬਾਅਦ PCR ਗਾਣਾ ਸਾਡਾ ਹਿੱਟ ਚਲੇ ਗਿਆ।
ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੌਰਾਹੇ ਤੇ, ਜਿਹੜੇ ਸੀ ਚੌਰਾਹੇ ਤੇ ਗਿਆ ਸਾਨੂੰ ਛੱਡ ਕੇ। WhatsApp ਤੇ ਮੈਂ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਆਪਣਾ ਗਾਣਾ ਤਾਂ ਲੀਕ ਹੋ ਗਿਆ। ਭਾਈ ਬੜੀ ਟੈਨਸ਼ਨ 'ਚ। ਫਿਰ ਮੈਨੂੰ ਦੂਜੀ ਵਾਰ ਭਾਈ ਦਾ ਫੋਨ ਆਇਆ, ਕਹਿੰਦੇ ਯਾਰ ਲੀਕ ਦਾ ਠੀਕ ਆ, ਆਵਾਜ਼ ਕਿਹਦੀ ਜੀ ਆ? ਮੈਂ ਕਿਹਾ ਆਪਣੀ ਜੀ ਆ। ਤਾਂ ਮੈਨੂੰ ਯਾਦ ਆ ਵੀ ਇਹਨੇ 3500 ਰੁਪਏ ਕੀ ਕੁਛ ਨਹੀਂ ਹੁੰਦਾ, 1500 ਇਹਨੇ ਦਿੱਤਾ। ਇੱਦਾਂ 5-700 ਕਿਸੇ ਹੋਰ ਦੋਸਤ ਨੇ, ਇੱਦਾਂ ਮੇਰੇ ਮਦਰ ਨੇ ਇੱਕ ਉਹਨਾਂ ਦੇ ਰਿੰਗ ਹੁੰਦੀ ਗੋਲਡ ਦੀ, ਉਹਨਾਂ ਨੇ ਉਹ ਵੇਚਤੀ। ਮੈਨੂੰ ਪਤਾ ਸਾਨੂੰ ਵੀ ਮਹੀਨੇ ਕੁ ਬਾਅਦ ਲੱਗਾ ਕਿ ਯਾਰ ਇਹ ਤਾਂ ਵਿਕੀ ਹੈ, ਸ਼ਾਇਦ ਪੈਸੇ ਕਰਕੇ ਦੇ ਦਿੱਤੇ। ਉਹਨੇ ਮਤਲਬ ਥੋੜ੍ਹੀ ਬੇਇੱਜ਼ਤੀ ਕਰਕੇ ਸਾਨੂੰ ਇੱਦਾਂ ਹੀ ਸਟੂਡੀਓ 'ਚੋਂ ਬਾਹਰ ਕੱਢਿਆ। ਮੈਂ ਕਿਹਾ ਯਾਰ ਲਾਡੀ ਜੋਬ ਬਹੁਤ ਹੋ ਗਈ 3500 ਰੁਪਏ ਵਾਲੀ, ਕੁਛ ਨਹੀਂ ਬਣ ਰਿਹਾ ਸਾਡਾ, ਇਹ ਵੀ ਛੱਡ। ਕਹਿੰਦਾ ਠੀਕ ਹੈ ਛੱਡ ਦੇ।
Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਪ੍ਰਭਜੋਤ ਸਿੰਘ ਖਾਲਸਾ ਨਾ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਬਹੁਤ ਸਾਰੇ ਗੀਤ ਇਹੋ ਜਿਹੇ ਹੁੰਦੇ ਨੇ ਜਿਹੜੇ ਸਾਡੇ ਦਿਲਾਂ ਦੇ ਵਿੱਚ ਵਸ ਜਾਂਦੇ ਨੇ। ਅਸੀਂ ਗੀਤ ਤਾਂ ਸੁਣਦੇ ਹਾਂ, ਪਰ ਉਹ ਗੀਤ ਨੂੰ ਬਣਨ ਦੇ ਵਿੱਚ, ਗੀਤ ਨੂੰ ਬਣਾਉਣ ਦੇ ਵਿੱਚ ਕਿੰਨਾ ਕੁ ਸਮਾਂ ਲੱਗਾ, ਕਿੰਨੀ ਕੁ ਮਧੁਰਤਾ ਜੇ ਗੀਤ ਦੇ ਵਿੱਚ ਆਈ ਹੈ, ਜੇ ਗੀਤ ਮਧੁਰ ਬਣਿਆ, ਜੇ ਗੀਤ ਸਾਡੇ ਕੰਨਾਂ ਦੇ ਵਿੱਚ ਰਸ ਘੋਲ ਰਿਹਾ ਜਾਂ ਸੰਗੀਤ ਸਾਡੇ ਕੰਨਾਂ ਦੇ ਵਿੱਚ ਰਸ ਘੋਲ ਰਿਹਾ, ਤਾਂ ਉਹਦੇ ਪਿੱਛੇ ਕਿੰਨੀ ਕੁ ਮਿਹਨਤ ਆਉਂਦੀ ਆ, ਇਹ ਜਾਣਨ ਲਈ, ਇਹ ਸਭ ਕੁਝ ਪਤਾ ਕਰਨ ਲਈ ਤੇ ਸਭ ਤੋਂ ਪਹਿਲਾਂ ਮੈਂ ਇਹ ਦੱਸਦਾ ਕਿ ਅੱਜ ਅਸੀਂ ਜਿਸ ਸਟੂਡੀਓ ਵਿੱਚ ਪੁੱਜੇ ਹਾਂ, ਟਰਬਨ ਬੀਟਸ ਇਹਦਾ ਨਾਂ ਹੈ, ਇਸ ਸਟੂਡੀਓ ਦਾ ਨਾਂ ਹੈ ਤੇ ਬੜੇ ਸਾਰੇ ਸਿੰਗਰ, ਬੜੇ ਸਾਰੇ ਪੰਜਾਬੀ ਗਾਇਕ ਇੱਥੋਂ ਇਸ ਸਟੂਡੀਓ ਦੇ ਵਿੱਚੋਂ ਹੋ ਕੇ ਗਏ ਤੇ ਜਿਨ੍ਹਾਂ ਦੇ ਗੀਤ ਜਿਹੜੇ ਆ ਉਹ ਯਾਦਗਾਰੀ ਹੋ ਗਏ, ਜਿਨ੍ਹਾਂ ਦੇ ਵਿੱਚੋਂ ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੁਰਾਹੇ ਤੇ, ਜਿਹੜੇ ਸੀ ਚੁਰਾਹੇ ਤੇ ਗਿਆ ਤੂੰ ਸਾਨੂੰ ਛੱਡ ਵੇ, ਉਹ ਵੀ ਗੀਤ ਜਿਹੜਾ ਇਸੇ ਥਾਂ ਤੇ ਬਣਿਆ, ਇਸੇ ਜਗ੍ਹਾ ਤੇ ਬਣਿਆ ਤੇ ਇਹਨਾਂ ਹੀ ਮੇਰੇ ਦੋਨੋਂ ਵੀਰਾਂ ਨੇ ਬਣਾਇਆ, ਜਿਨ੍ਹਾਂ ਦਾ ਕਿ ਮੈਂ ਤੁਹਾਡੇ ਨਾਲ ਹੁਣ ਜਿਹੜੀ ਜਾਣ ਪਛਾਣ ਕਰਾਉਣ ਲੱਗਾ। ਉਹੀ ਦੋਨੋਂ ਭਰਾ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਇਹੋ ਜਿਹਾ ਜਾਦੂ ਆ ਕਿ ਸਾਡੇ ਕੰਨ ਜਿਹੜੇ ਆ ਉਹ ਆਵਾਜ਼ ਸੁਣਦੇ ਨੇ ਤੇ ਉਹਨਾਂ ਦਾ ਬਣਾਇਆ ਹੋਇਆ ਸੰਗੀਤ ਜਦੋਂ ਸਾਡੇ ਕੰਨਾਂ ਦੇ ਵਿੱਚ ਪੁੱਜਦਾ ਤੇ ਸਾਡੀਆਂ ਸਾਰੀਆਂ ਟੈਨਸ਼ਨਾਂ ਜਿਹੜੀਆਂ ਉਹ ਫ੍ਰੀ ਹੋ ਜਾਂਦੇ ਹਾਂ, ਅਸੀਂ ਸਾਰੀਆਂ ਟੈਨਸ਼ਨਾਂ ਤੋਂ ਮੁਕਤ ਹੋ ਜਾਂਦੇ ਹਾਂ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦੋਨਾਂ ਭਰਾਵਾਂ ਦੇ ਨਾਲ। ਸਾਡੇ ਨਾਲ ਮੌਜੂਦ ਨੇ ਉਹਨਾਂ ਸੰਗੀਤਕ ਧੁਨਾਂ ਨੂੰ ਬਣਾਉਣ ਵਾਲੇ ਟਰਬਨ ਬੀਟਸ। ਦੋਨਾਂ ਭਰਾਵਾਂ ਨੇ ਬਹੁਤ ਹੀ ਖੂਬਸੂਰਤ ਪਗੜੀਆਂ ਜਿਨ੍ਹਾਂ ਨੇ ਸਾਡਾ ਦਿਲ ਜਿੱਤ ਲਿਆ ਤੇ ਅਸੀਂ ਜਿਨ੍ਹਾਂ ਨਾਲ ਗੱਲਬਾਤ ਕਰਨ ਲਈ ਮਜਬੂਰ ਹੋਏ, ਕਿਉਂਕਿ ਉਹ ਦੋਨੋਂ ਬ੍ਰਦਰ ਨੇ, ਰਾਜਾ ਬਾਈ ਤੇ ਲਾਡੀ ਬਾਈ, ਦੋਨੋਂ ਰਾਜਾ ਬਾਈ ਤੇ ਲਾਡੀ ਬਾਈ ਦੋਨੋਂ ਬੜੇ ਪਿਆਰ ਦੇ ਨਾਲ ਮਿਊਜ਼ਿਕ ਬਣਾਉਂਦੇ ਨੇ। ਆਪਾਂ ਛੋਟੀ ਜਿਹੀ ਗੱਲਬਾਤ ਕਰਾਂਗੇ ਔਰ ਇਹ ਜਿਹੜੀ ਗੱਲਬਾਤ ਹੈ ਯਾਦਗਾਰੀ ਹੋਣ ਵਾਲੀ ਆ। ਕਿਤੇ ਵੀਡੀਓ ਸਕਿਪ ਨਾ ਕਰ ਜਿਓ, ਕਿਤੇ ਵੀਡੀਓ ਨੂੰ ਅੱਗੇ ਨਾ ਲੰਘਾ ਦਿਓ, ਕਿਉਂਕਿ ਉਹੀ ਦੋਨੇ ਬ੍ਰਦਰ ਨੇ ਜਿਨ੍ਹਾਂ ਨੇ ਬਣਾਇਆ ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੁਰਾਹੇ ਤੇ, ਜਿਹੜੇ ਸੀ ਚੁਰਾਹੇ ਤੇ ਗਿਆ ਤੂੰ ਸਾਨੂੰ ਛੱਡ ਵੇ। ਬਾਈ ਨਾਲ ਗੱਲ ਕਰਦੇ ਹਾਂ। ਰਾਜਾ ਬਾਈ, ਸਵਾਗਤ ਤੁਹਾਡਾ daily post Punjabi fast way news ਤੇ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਠੀਕ ਹੋ?
ਹਾਂਜੀ, ਬਹੁਤ ਵਧੀਆ।
ਮੈਂ ਬਾਈ ਨਾਲ ਵੀ, ਬਾਈ ਸਵਾਗਤ ਜੀ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, thank you, ਸਵਾਗਤ।
ਤੇ ਪਹਿਲੀ interview ਆ?
ਹਾਂਜੀ, ਨਹੀਂ ਨਹੀਂ, ਪਹਿਲਾਂ ਵੀ ਕਾਫੀ ਹੋਈਆਂ।
ਪਹਿਲਾਂ ਵੀ ਕਾਫੀ ਹੋਈ।
ਹਾਂਜੀ ਹਾਂਜੀ।
ਤੇ ਬਾਈ ਫਿਰ ਕਦੋਂ ਕੁ ਸ਼ੁਰੂ ਕੀਤਾ ਸੀ ਆਪਣਾ ਇਹ ਸਫ਼ਰ?
ਅੱਜ ਤੋਂ 8-9 ਸਾਲ ਪਹਿਲਾਂ ਅਸੀਂ ਸਟਾਰਟ ਕੀਤਾ ਮਿਊਜ਼ਿਕ ਦਾ ਕੰਮ।
ਚੰਡੀਗੜ੍ਹ ਤੋਂ ਹੀ?
ਨਹੀਂ, ਪਹਿਲਾਂ ਬਟਾਲੇ ਤੋਂ।
ਬਟਾਲੇ ਤੋਂ।
ਫਿਰ ਆਪਾਂ 5 ਸਾਲ ਪਹਿਲਾਂ ਚੰਡੀਗੜ੍ਹ ਸ਼ਿਫਟ ਕੀਤੇ ਸੀਗੇ।
ਅੱਛਾ, ਤੇ ਕਿੱਦਾਂ ਦਾ ਫੇਰ ਹੁੰਗਾਰਾ ਮਿਲਿਆ?
ਹਾਂਜੀ।
ਬਸ ਆਉਂਦੇ ਹੀ ਸਾਡਾ ਇੱਕ ਸਾਲ ਆਪਾਂ ਮਿਹਨਤ ਕੀਤੀ ਜਦੋਂ ਉੱਥੇ ਆ ਕੇ, ਤੇ ਸਾਡਾ ਕਦੇ ਤੂੰ ਆਵੇਂਗਾ ਹਿੱਟ ਚੱਲ ਗਿਆ ਗਾਣਾ। ਉਸ ਤੋਂ ਬਾਅਦ PCR ਗਾਣਾ ਸਾਡਾ ਹਿੱਟ ਚਲੇ ਗਿਆ ਕਰਨ ਔਜਲਾ ਭਾਜੀ ਨਾਲ, ਤੇ ਉਸ ਤੋਂ ਬਾਅਦ ਕਾਫੀ ਨੇ ਗਾਣੇ ਚੱਲਦੇ ਆਂਦੇ, ਕਰਦੇ ਕਰਦੇ ਸਫ਼ਰ ਅਜੇ ਤੱਕ ਪਹੁੰਚੇ। ਫਿਰ ਗੋਪੀ ਲੋਂਗੀਆ ਭਾਜੀ ਨਾਲ ਆਪਾਂ ਕੰਮ ਕਰਨਾ ਸ਼ੁਰੂ ਕੀਤਾ ਤੇ ਕਾਫੀ ਗਾਣੇ ਇਹਨਾਂ ਨਾਲ ਵੀ ਹਿੱਟ ਚੱਲ ਗਏ ਸਾਡੇ ਸਰ।
ਇਹਨਾਂ ਨਾਲ ਵੀ ਹਿੱਟ ਚੱਲੀ। ਰਾਸ ਆ ਗਿਆ ਚੰਡੀਗੜ੍ਹ?
ਹਾਂ, ਪੂਰੀ ਤਰ੍ਹਾਂ।
ਪੂਰੀ ਤਰ੍ਹਾਂ ਰਾਸ ਆ ਗਿਆ।
ਘੈਂਟ ਘੈਂਟ।
ਤੇ ਰਾਜਾ ਬਾਈ, ਤੇ ਤੁਸੀਂ ਨਾ ਗੁਣਗੁਣਾਉਂਦੇ ਸੀ ਗੀਤ ਉਹ, ਤੇ ਜਦੋਂ ਬਣਿਆ ਤੇ ਕਿੱਦਾਂ ਬਣਾਇਆ ਗੀਤ ਫਿਰ?
ਜੀ, ਆਪਾਂ ਰਣਬੀਰ ਭਾਈ ਤੇ ਆਪਾਂ ਸਟੂਡਿਓ 'ਚ ਹੀ ਕੋਈ 4-5 ਸਾਲ ਪਹਿਲਾਂ ਜਦੋਂ ਬਣਦਾ ਸੀਗਾ ਤੇ ਮੈਂ ਮਿਕਸ ਕਰਦਾ ਸੀਗਾ ਗਾਣਾ ਬੇਸਿਕਲੀ, ਤਾਂ ਭਾਜੀ ਪਿੱਛੇ ਗੁਣਗੁਣਾਈ ਜਾਂਦੇ ਕੁਛ, ਤਾਂ ਕੁਛ ਲਿਰਿਕਸ ਆਏ ਸੀ ਉਹਨਾਂ ਨੂੰ, ਜਿਵੇਂ ਕੋਈ ਰਾਈਟਰ ਭੇਜ ਦਿੰਦਾ ਕਿ ਇਹ ਬਹੁਤ ਸੋਹਣੇ ਲਿਰਿਕਸ ਆ, ਮੇਰੇ ਦਿਲ ਨਾਲ ਜੁੜੀ ਗੱਲ ਆ, ਤਾਂ ਮੈਨੂੰ ਹੁਣੇ ਕਹਿੰਦਾ ਕੁਛ ਭੇਜ ਉਹਨੇ ਕਿਸੇ ਨੂੰ, ਜਿੱਦਾਂ ਲਾਈਕ ਆਪਾਂ ਭੇਜਦੇ ਨਹੀਂ ਕਿਸੇ ਨੂੰ ਚਾਹਣ ਵਾਲੇ ਨੂੰ, ਉਹਨੇ ਇੱਦਾਂ ਨਾ ਦੋ ਲਾਈਨਾਂ ਜਸਟ ਲਿਖੀਆਂ, ਕਦੇ ਤਾਂ ਤੂੰ ਆਵੇਂਗਾ ਉਸੇ ਚੌਰਾਹੇ 'ਤੇ। ਤਾਂ ਮੈਂ ਮਿਕਸ ਕਰਦਾ ਸੀ, ਮੈਂ ਮਿਕਸ ਕਰਕੇ ਮੈਂ ਵਿੱਚੇ ਹੀ ਰੁਕਿਆ। ਮੈਂ ਕਿਹਾ ਭਾਜੀ ਕੀ ਗੱਲ, ਮੈਂ ਕਿਹਾ ਮੈਨੂੰ ਮਿਕਸ ਕਰਨ ਦਿਓ ਵੀ ਕੀ ਮਤਲਬ ਕਿ ਪਿੱਛੇ ਕੀ ਹਾਰਮੋਨੀ ਵਜਾਈ ਜਾਂਦੇ ਹਾਂ, ਕਿ ਮੈਂ ਕੰਮ ਕਰਦਾ ਪਿਆ ਡਿਸਟਰਬ ਹੋ ਰਿਹਾ। ਕਹਿੰਦੇ ਯਾਰ ਰਾਜੇ ਮਤਲਬ ਕਿ ਭਰਾ ਵਾ ਆਪਣਾ, ਤੇ ਦੋ ਲਾਈਨਾਂ ਭੇਜੀਆਂ ਤੇ ਕਹਿੰਦਾ ਵੀ ਇੱਦਾਂ ਹੀ ਗਾ ਕੇ ਭੇਜਣੀਆਂ ਦੋ ਕੁ, ਤੇ ਯਾਰ ਤੂੰ ਆ ਲੈ ਤੂੰ ਗਾ ਕੇ ਬਈ ਕਿੱਦਾਂ ਆ, ਤੂੰ ਗਾ ਦੇ ਇੱਦਾਂ, ਕਿ ਉਹਨੇ ਕਿਸੇ ਨੂੰ ਵੋਇਸ ਨੋਟ ਭੇਜਣਾ ਵਾ। ਤੇ ਮੈਂ ਕਿਹਾ ਫਿਰ ਯਾਰ ਦਿਖਾਓ, ਮੈਂ ਕਿਹਾ। ਤਾਂ ਉਹ ਕਈ ਵਾਰ ਇੱਦਾਂ ਹੁੰਦਾ ਕਿ ਰੱਬ ਵੱਲੋਂ ਹੀ, ਜਦੋਂ ਮੈਨੂੰ ਵਕਤ ਯਾਦ ਆ ਕਿ ਮੈਂ ਜਸਟ ਫੋਨ ਫੜਿਆ ਸੀਗਾ, ਮੈਂ ਦੋ ਲਾਈਨਾਂ ਮੈਂ ਪੜ੍ਹੀਆਂ ਤਾਂ ਅੰਦਰੋਂ ਜਿਵੇਂ ਆਵਾਜ਼ ਆ ਗਈ। ਮੈਂ ਕਿਹਾ ਨਹੀਂ, ਮੈਂ ਕਿਹਾ ਭਾਜੀ ਕੀ ਇਹਨੂੰ ਰੁਕੋ 2 ਮਿੰਟ। ਕਹਿੰਦੇ ਕੀ ਗੱਲ ਯਾਰ, ਉਹ ਤਾਂ ਕਾਹਲਾ ਬੜਾ ਪਿਆ। ਮੈਂ ਕਿਹਾ ਉਹਨੂੰ ਤਾਂ ਪਹਿਲਾਂ ਮੈਸੇਜ ਕਰ ਦੋ ਵੀ ਇਹ ਗਾਣਾ ਨਹੀਂ ਤੈਨੂੰ ਦੇਣਾ। ਕਹਿੰਦੇ ਯਾਰ ਕੀ ਹੋ ਗਿਆ ਤੈਨੂੰ? ਮੈਂ ਕਿਹਾ ਵੀ ਇਹ ਗਾਣਾ ਆਪਾਂ ਵਧੀਆ ਬਣਾਵਾਂਗੇ, ਵਧੀਆ ਕਰਾਂਗੇ। ਜਸਟ ਉਦੋਂ ਹੀ ਆਵਾਜ਼ ਆ ਗਈ ਪੜ੍ਹਦੇ ਅੱਜ ਤੱਕ, ਮਤਲਬ ਮੈਨੂੰ ਲੱਗਦਾ ਇਸ ਤੋਂ ਪਹਿਲਾਂ ਤੇ ਬਾਅਦ ਅਜੇ ਤੱਕ ਨਹੀਂ ਹੋਇਆ, ਰੱਬ ਵੱਲੋਂ ਹੀ। ਤਾਂ ਉਹ ਕਹਿੰਦੇ ਕੀ ਗੱਲ? ਮੈਂ ਕਿਹਾ ਇੱਦਾਂ ਹੀ, ਮੈਂ ਜਿੱਦਾਂ ਹੁਣ ਇੱਥੇ ਸਟੈਂਡ ਲੱਗਾ ਪਿੱਛੇ, ਮੈਂ ਕਿਹਾ ਮਾਈਕ ਲਾਇਆ ਉਸੇ ਵੇਲੇ ਛੇਤੀ ਛੇਤੀ, ਮੈਂ ਕਿਹਾ ਆ ਜਾਓ। ਕਹਿੰਦੇ ਕੀ ਕਰੀ ਜਾਂਦਾ ਤੂੰ, ਫੋਨ 'ਚ ਐਂ ਭੇਜਣਾ ਵਾ, ਐਵੇਂ ਤੂੰ ਸੀਰੀਅਸ ਲੈ ਗਿਆ। ਮੈਂ ਕਿਹਾ ਤੁਸੀਂ ਬਸ ਦੋ ਲਾਈਨਾਂ ਗਾ ਦਿਓ ਤੇ ਮੈਂ ਤੁਹਾਨੂੰ ਦੱਸਦਾ ਕਿਵੇਂ ਗਾਉਣੀ। ਉਹ ਤਾਂ ਫਿਰ ਮੈਂ ਦੱਸਿਆ, ਮੈਂ ਕਿਹਾ ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੌਰਾਹੇ ਤੇ, ਜਿਹੜੇ ਸੀ ਚੌਰਾਹੇ ਤੇ ਗਿਆ ਸਾਨੂੰ ਛੱਡ ਕੇ। ਬਸ ਇਹੀ ਦੋ ਲਾਈਨਾਂ ਸੀਗੀਆਂ। ਮੈਂ ਐਵੇਂ ਗਾਈ, ਉਹ ਮੈਨੂੰ ਦੇਖਣਾ, ਕਹਿੰਦੇ ਯਾਰ ਇਹ ਤਾਂ ਬੜਾ ਸੋਹਣਾ ਲੱਗ ਰਿਹਾ। ਮੈਂ ਕਿਹਾ ਇੱਕ ਵਾਰ ਗਾਉਂਦੇ ਆ ਆਪਾਂ, ਗਵਾਇਆ ਤੇ ਗਾ ਕੇ ਜਸਟ ਦੋ ਲਾਈਨਾਂ ਰੱਖਤੀਆਂ। ਉਹਨੂੰ ਵੋਇਸ ਮੈਸੇਜ ਭੇਜਤਾ ਕਿ ਬਾਈ ਅਬ ਐਵੇਂ ਨਹੀਂ ਹੁਣ ਕਰਨਾ, ਤੂੰ ਜਿਹਨੂੰ ਭੇਜਣਾ ਸੀ ਉਹਨੂੰ ਰਹਿਣ ਦੇ, ਪੂਰਾ ਗਾਣਾ ਬਣਾ ਕੇ ਫੇਰ ਭੇਜਾਂਗੇ। ਰੱਬ ਵੱਲੋਂ ਬਾਈ ਦਾ ਇੱਕ ਅੱਧੇ ਦਿਨ ਬਾਅਦ ਬਰਥਡੇ ਸੀਗਾ, ਤਾਂ ਰਣਬੀਰ ਬਾਜੀ ਆਪਣੇ ਆਏ ਤੇ ਉਹ ਕਹਿੰਦੇ ਕਿ ਯਾਰ ਰਾਜੇ ਅਸੀਂ ਦੋ ਲਾਈਨਾਂ ਕੱਲ੍ਹ ਬਣਾਈਆਂ ਸੀ, ਲਾਡੀ ਨੇ ਆਉਂਦਿਆਂ ਨੂੰ ਨਾ ਉਹਦੇ ਮਿਊਜ਼ਿਕ ਬਣਾ ਰਹੇ ਸੀ, ਦੋ ਕੁ ਲਾਈਨਾਂ ਪਿੱਛੇ ਕੋਰਡ ਜਸਟ ਰੱਖੇ, ਤਾਂ ਉਹ ਕਹਿੰਦੇ ਆਪਾਂ ਵੀਡੀਓ ਬਣਾ ਕੇ ਪਾ ਦਿੰਦੇ ਹਾਂ। ਉਹ ਵੀਡੀਓ ਅੱਜ ਵੀ Facebook 'ਤੇ ਉਹੀ ਵਾਇਰਲ ਹੋਈ, ਉਹ ਰੱਬ ਵੱਲੋਂ ਹੀ ਬਣਾ ਕੇ ਪਾਈ ਦੋ ਲਾਈਨਾਂ ਕਿ ਇਹ ਬਰਥਡੇ ਆ ਸਾਡਾ ਇੱਦਾਂ ਭਾਈ ਦਾ ਇੱਦਾਂ, ਤੇ ਆ ਦੋ ਲਾਈਨਾਂ ਬਣਾਈਆਂ ਸੀ ਤੇ ਸੁਣੋ। ਉਹ 6 ਕੁ ਮਹੀਨੇ ਬਾਅਦ ਜਦੋਂ ਦੇਖਿਆ ਅਸੀਂ WhatsApp 'ਤੇ, ਮੈਂ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਆਪਣਾ ਗਾਣਾ ਤਾਂ ਲੀਕ ਹੋ ਗਿਆ। ਭਾਈ ਬੜੀ ਟੈਨਸ਼ਨ 'ਚ। ਫਿਰ ਮੈਨੂੰ ਦੂਜੀ ਵਾਰ ਭਾਈ ਦਾ ਫੋਨ ਆਇਆ, ਕਹਿੰਦੇ ਯਾਰ ਲੀਕ ਦਾ ਠੀਕ ਆ, ਆਵਾਜ਼ ਕਿਹਦੀ ਚ ਆ? ਮੈਂ ਕਿਹਾ ਆਪਣੀ ਜੀ ਆ, ਤੁਹਾਡੀ ਆਵਾਜ਼ ਹੀ ਆ। ਕਹਿੰਦੇ ਫਿਰ ਲੀਕ ਨਹੀਂ ਹੋਇਆ ਉਹ, ਫਿਰ ਤਾਂ ਇਹ ਮਤਲਬ ਵਾਇਰਲ ਹੋ ਗਏ, ਇਹ ਤਾਂ ਚੱਲ ਗਏ। ਉਹ ਸਾਡਾ ਬਿਲਕੁਲ ਸਟਰਗਲ ਟਾਈਮ ਸੀਗਾ, ਬਟਾਲੇ ਤੋਂ ਬਿਲਕੁਲ ਸਾਰਾ ਕੁਝ ਸ਼ਿਫਟ ਕੀਤਾ ਸੀਗਾ।
ਕੁਛ ਵੀ ਨਹੀਂ, ਮਤਲਬ ਪੂਰਾ ਜ਼ੋਰ ਸ਼ੋਰ ਲਾ ਰਹੇ ਸੀ ਅਤੇ ਰੱਬ ਨੇ ਮਤਲਬ ਜਿੱਦਾਂ ਗਾਣਾ ਭੇਜਿਆ ਤਾਂ ਇੱਦਾਂ ਬਣਾਇਆ ਔਰ 6 ਕੁ ਮਹੀਨੇ ਬਾਅਦ ਉਹ ਆਟੋਮੈਟਿਕਲੀ ਇੰਨਾ ਵਾਇਰਲ ਹੋ ਗਿਆ। ਫਿਰ ਉਹ ਤੋਂ ਬਾਅਦ ਹੀ ਭਾਜੀ ਨੂੰ ਵੀ ਇੱਦਾਂ ਟੀਮ ਮਿਲੀ, ਸਾਰੇ ਭਰਾ ਮਿਲੇ ਜਿੱਦਾਂ, ਉਹ ਫਿਰ ਉਹਦੀ ਵਧੀਆ ਆਡੀਓ ਵੀਡੀਓ ਕੀਤਾ ਤਾਂ ਉਹ ਬਹੁਤ ਪਸੰਦ ਕੀਤਾ ਸਾਰਿਆਂ ਨੇ।
ਸਾਰਿਆਂ ਪਸੰਦ ਕੀਤਾ।
ਹਾਂਜੀ।
ਭਾਜੀ, ਬੜਾ ਦੋਨਾਂ ਚ ਕੌਣ ਹੈ?
ਮੈਂ।
ਤੁਸੀਂ ਬੜੇ ਹੋ?
ਹਾਂਜੀ।
ਤੇ ਫਿਰ ਜ਼ਿਆਦਾਤਰ ਸਟੂਡੀਓ ਦੇ ਵਿੱਚ ਵਰਕ ਜ਼ਿਆਦਾ ਕੌਣ ਕਰਦਾ?
ਤਕਰੀਬਨ ਬਰਾਬਰ ਹੀ ਆ।
ਬਰਾਬਰ ਹੀ।
ਹਾਂਜੀ ਹਾਂਜੀ, ਵੰਡਿਆ ਆ ਆਪਾਂ ਕੰਮ ਅੱਧਾ ਅੱਧਾ ਤੋਂ ਕੁਛ ਕੁਛ ਚੀਜ਼ਾਂ। ਹਾਂਜੀ।
ਵੰਡਿਆ ਹੋਇਆ ਦੋਨੇ।
ਹਾਂਜੀ ਹਾਂਜੀ।
ਨਹੀਂ, ਇਹ ਅਸਲ 'ਚ ਨਾ ਕੰਮ ਨਹੀਂ ਹੈਗਾ। ਸਾਡੀ ਪਹਿਲੇ ਦਿਨ ਤੋਂ ਹੀ ਇਹੀ ਹੈ ਕਿ ਅਸੀਂ ਇਹਨੂੰ ਕਦੀ ਕੰਮ ਨਹੀਂ ਸਮਝਦੇ। ਜਦੋਂ ਤੁਸੀਂ ਕਹਿ ਰਹੇ ਵੰਡਿਆ, ਇਹ ਤਾਂ ਖੋ ਖੋ ਕੇ ਇੱਕ ਦਿਨ ਕਰਦੇ ਇੱਧਰ ਹੋ, ਮੈਨੂੰ ਸੁੱਝਿਆ। ਮੈਂ ਜਦੋਂ ਕੋਈ ਲੂਪ ਬਣਾ ਰਿਹਾ, ਇਹਨੇ ਪੁੱਛਣਾ ਯਾਰ ਇੱਕ ਮਿੰਟ ਸਾਈਡ ਤੇ ਬੀਟ ਦੇਖ ਕਿੱਡੀ ਮਜ਼ੇਦਾਰ ਆ ਰਹੀ, ਮਾਈਂਡ 'ਚ ਬਾ ਉਹ ਬਣਾਉਣੀ ਆ। ਫਿਰ ਜਦੋਂ ਮੈਂ ਕੁਛ ਕਰ ਰਿਹਾ ਹੋਣਾ ਹੈਗਾ, ਨਹੀਂ ਯਾਰ ਮਤਲਬ ਇਹ ਤਾਂ ਇਹ ਕੰਮ ਨਹੀਂ ਹੈ ਜਸਟ ਨਾ, ਇੱਕ ਤਾਂ ਆਰਟ ਹੈ ਇਹ ਤਾਂ। ਅਸੀਂ ਜਿੱਦਾਂ ਰਾਤ ਕਈ ਵਾਰ 2 ਵਜੇ ਸੁੱਤੇ ਵੀ ਹੁੰਦੇ ਚੰਗੇ ਭਲੇ, ਤਾਂ ਇੱਕਦਮ ਉੱਠ ਜੀਦਾ। ਮੇਰੇ ਘਰ ਦੇ ਵੀ ਕਹਿੰਦੇ ਕੀ ਹੋ ਗਿਆ, ਐਮਰਜੈਂਸੀ ਪੈ ਗਈ? ਮੈਂ ਕਿਹਾ ਨਹੀਂ, ਮੈਂ ਕਿਹਾ ਯਾਰ ਕੁਛ ਬਣ ਰਿਹਾ ਕੁਛ ਦਿਮਾਗ 'ਚ। ਇਸੇ ਕਰਕੇ ਹੀ ਇਹਨੂੰ ਮਤਲਬ ਉੱਥੇ ਹੀ ਜਿੱਥੇ ਲਿਵਿੰਗ ਪਲੇਸ 'ਤੇ ਸਟੂਡੀਓ ਨੂੰ ਰੱਖਿਆ ਕਿ ਕਦੀ ਵੀ ਕੁਛ ਵੀ ਤੁਹਾਡੇ ਮਾਈਂਡ 'ਚ ਆ ਸਕਦਾ। ਅਤੇ ਉਹ ਜਿਵੇਂ ਮੈਂ ਦੱਸ ਰਿਹਾ ਵੀ ਕਦੇ ਤਾਂ ਤੂੰ ਆਏਗਾ, ਪਤਾ ਨਹੀਂ ਕਿੱਥੋਂ ਕਿਹੜੀ ਚੀਜ਼, ਕਿਹੜਾ ਲੂਪ, ਕਿਹੜੀ ਲਾਈਨ, ਕਿਹੜੀ ਕੰਪੋਜ਼ ਨੇ ਦਿਲਾਂ 'ਤੇ ਛਾ ਜਾਣਾ ਅਤੇ ਇੰਨਾ ਪਿਆਰ ਮਿਲ ਜਾਣਾ, ਇਹ ਪਤਾ ਨਹੀਂ।
ਤੇ ਬਾਈ ਜਿੱਦਾਂ ਨਾ ਮਿਊਜ਼ਿਕ ਇੰਡਸਟਰੀ ਦੇ ਵਿੱਚ ਪਹਿਲਾਂ ਤੋਂ ਹੀ ਲక్ష్ਮੀਕਾਂਤ ਪਿਆਰੇ ਲਾਲ ਜੀ ਉਹਨਾਂ ਤੋਂ ਦੇਖ ਲਈਏ, ਨਦੀਮ ਸਰਵਣ ਜੀ ਉਹਨਾਂ ਦੇਖ ਲਈਏ, ਇਦਾਂ ਦੇ ਜਦੋਂ ਦੋਨੋਂ ਬ੍ਰਦਰ ਜਿਹੜੇ ਆ ਜਾਂ ਦੋਨੋਂ ਦੋਸਤ ਜਿਹੜੇ ਮਿਲ ਕੇ ਕੰਮ ਕਰਦੇ ਆ, ਕੀ ਉਹਨਾਂ ਤੋਂ ਪ੍ਰੇਰਨਾ ਲਈ?
ਹਾਂ ਜ਼ਰੂਰ ਲੈਣੀ ਚਾਹੀਦੀ ਵੀ ਆ ਆਪਣੇ ਤੋਂ ਵੱਡਿਆਂ ਤੋਂ। ਤੇ ਵਧੀਆ ਜਾ ਰਿਹਾ ਸ਼ੁਰੂ ਤੋਂ ਹੀ, ਜਦੋਂ ਦੇ ਆਪਾਂ ਇਕੱਠੇ ਹੋਏ ਆ ਇਸ ਚੀਜ਼ ਦੇ ਇਸ ਲਾਈਨ ਵੱਲ ਆਪਾਂ ਮੋਟੀਵੇਟ ਹੋਏ, ਆਪਾਂ ਨਿਕਲੇ ਇਸ ਤੇ ਸਾਰਾ ਸਹੀ ਚੱਲ ਰਿਹਾ, ਵਧੀਆ ਚੱਲ ਰਿਹਾ।
ਸਾਰਾ ਸਹੀ ਚੱਲਦਾ। ਕਿਤੇ ਕਿਤੇ ਦਿਮਾਗਾਂ ਦਾ ਵੀ ਫਰਕ ਪੈ ਜਾਂਦਾ, ਕਿਤੇ ਇੱਕ ਦਿਮਾਗ ਨੇ ਇੱਕ ਸੋਚਣਾ, ਦੋ ਨੇ ਦੋ ਸੋਚਣਾ।
ਨਹੀਂ, ਇੱਦਾਂ ਕਦੀ ਹੋਇਆ ਨਹੀਂ। ਐਕਚੁਅਲ 'ਚ ਸਾਨੂੰ ਸਪੋਰਟ ਰਹੀ ਇੱਕ ਦੂਜੇ ਦੀ, ਵੀ ਜੇ ਮੈਂ ਇੱਧਰ ਨੂੰ ਜਾਣਾ ਚਾਹ ਰਿਹਾ ਤਾਂ ਮੈਨੂੰ ਸਗੋਂ ਹੋਰ ਉਸ ਚੀਜ਼ ਲਈ ਉਹ ਕੀਤਾ ਗਿਆ ਪ੍ਰੇਰਿਤ ਵੀ ਹਾਂ ਠੀਕ ਆ, ਕਰੋ ਕਰੋ ਕਰੋ, ਤੇ ਇੱਕ ਦੂਸਰੇ ਨੂੰ ਸਪੋਰਟ।
ਇਹਦੇ ਨਾਲ ਹਮੇਸ਼ਾ ਹੀ ਤਰਾਸ਼ਿਆ ਗਿਆ ਮਿਊਜ਼ਿਕ। ਜਿਵੇਂ ਇਹਨੇ ਕੁਛ ਇੱਕ ਲੂਪ ਕੁਛ ਬਣਾਇਆ ਤਾਂ ਡੈਫੀਨੇਟਲੀ ਇੱਕ ਦੂਜਾ ਪਰਸਨ, ਜਿਵੇਂ ਮੈਂ ਵਾਂ, ਤਾਂ ਕੁਛ ਆ ਕੇ ਆਪਾਂ ਉਹਨੂੰ ਤਰਾਸ਼, ਜੇ ਮੈਂ ਕੁਛ ਕੀਤਾ ਤਾਂ ਇਹਨੇ ਉਹਨੂੰ ਹੋਰ ਖੂਬਸੂਰਤ ਕਰ ਦੇਣਾ, ਤਾਂ ਉਹਦੇ ਨਾਲ ਚੀਜ਼ ਵੱਡੀ ਹੀ ਹੁੰਦੀ ਗਈ। ਅਤੇ ਜਿਵੇਂ ਤੁਸੀਂ ਦੱਸ ਰਹੇ ਕਿ ਪ੍ਰੇਰਨਾ ਕਿਵੇਂ ਮਿਲੀ, ਪ੍ਰੇਰਨਾ ਤਾਂ ਜਿਵੇਂ ਜਦੋਂ ਪਹਿਲਾਂ ਤਾਂ ਪਤਾ ਹੀ ਨਹੀਂ ਹੁੰਦਾ ਕਿ ਕੋਈ ਲਾਈਨ ਆ ਮਿਊਜ਼ਿਕ ਡਾਇਰੈਕਸ਼ਨ, ਜਦੋਂ ਉਦੋਂ ਇੰਨਾ ਸੋਸ਼ਲ ਮੀਡੀਆ ਐਕਟਿਵ ਵੀ ਨਹੀਂ ਸੀ। 2011, 12, 13 'ਚ ਅਸੀਂ ਡਿਪਲੋਮਾ ਕਰਦੇ ਸੀਗੇ, ਤਾਂ ਉਦੋਂ ਫਿਰ ਜਿੱਦਾਂ ਹੀ ਨਵੇਂ ਨਵੇਂ ਹਨੀ ਸਿੰਘ, ਡਾਕਟਰ ਜ਼ੀਰੋ ਸੋਨੀ ਆਏ, ਤਾਂ ਉਹਨਾਂ ਨੇ ਹੀ ਇੱਕ ਮਿਊਜ਼ਿਕ ਡਾਇਰੈਕਟਰ ਸ਼ਬਦ ਲਿਆਂਦਾ ਸੀਗਾ। ਤਾਂ ਉਦੋਂ ਸਾਡੀ ਲਾਈਨ ਜਿੱਦਾਂ ਘਰ ਦੇ ਪੁੱਛਦੇ ਕਿ ਯਾਰ ਹੁਣ ਬਾਹਰ ਚਲ ਜਾਓ ਜਾਂ ਕੀ ਕਰਨਾ, ਆਪਣਾ ਡਿਗਰੀ ਕਰ ਲਈ ਆ ਤੁਸੀਂ ਮਕੈਨਿਕ, ਤਾਂ ਵੀ ਕੀ ਕਰਨਾ ਇਹਦੇ ਵਿੱਚ? ਪਰ ਸਾਨੂੰ ਇੰਟਰਸਟ ਨਾ ਆਇਆ ਉਹ 'ਚ ਕੁਛ। ਕਿਹਾ ਇਹ ਤਾਂ ਮੈਨੂੰ ਗਾਉਣ ਦਾ ਸ਼ੌਂਕ ਸੀ ਥੋੜ੍ਹਾ ਬਹੁਤਾ। ਅਤੇ ਲਾਡੀ ਮੈਨੂੰ ਅੱਜ ਵੀ ਯਾਦ ਆ ਕਿ ਅਸੀਂ ਦੋਵੇਂ ਸੋਚੀ ਵੀ ਕਰਨਾ ਕਿ ਇਹ ਪਹਿਲੀ ਵਾਰ ਇਹ ਮੇਰੇ ਪਹਿਲਾਂ ਜੋਬ 'ਤੇ ਲੱਗ ਗਿਆ ਸੀ 3500 ਰੁਪਈਆ ਅੰਮ੍ਰਿਤਸਰ। ਤਾਂ ਇਹਨੇ ਜਦੋਂ ਆਉਣਾ ਮੈਂ ਇਹ ਮਕੈਨੀਕਲ 'ਚ CNC ਮਸ਼ੀਨਾਂ ਹੁੰਦੀਆਂ ਨੇ, CNG, ਹਾਂ।
ਤੇ ਲਾਡੀ ਬਾਈ ਕਰਦੇ ਕੀ ਸੀ?
ਅਤੇ ਇਹ ਲੱਗ ਗਿਆ ਸੀ ਪਹਿਲਾਂ, ਮੈਂ ਤੋਂ ਇੱਕ ਸਾਲ ਛੋਟਾ ਸੀ, ਡਿਪਲੋਮੇ 'ਚ ਸੀਗਾ। ਇਹਨੇ ਆਉਣਾ, ਮੈਂ ਪਹਿਲਾਂ ਤਾਂ ਇਹਦੇ ਵੱਲ ਵੇਖ ਕੇ ਬੜਾ ਮਤਲਬ ਮਾਯੂਸ ਜਿਹਾ ਹੋ ਜਾਣਾ। ਮੈਂ ਕਿਹਾ ਯਾਰ ਮੈਂ ਇਹਨੂੰ ਪੁੱਛਣਾ ਵੀ ਕਿੱਦਾਂ, ਕਿਉਂਕਿ ਜੋਬ ਤਾਂ ਜੋਬ ਹੀ ਹੁੰਦੀ ਆ। ਤਾਂ ਉਤੋਂ 3500 ਰੁਪਇਆ ਸਾਰਾ ਮਹੀਨਾ ਹੈ ਨਾ, ਤੰਗ ਜੇ ਹੋ ਗਏ। ਮੈਂ ਕਿਹਾ ਨਹੀਂ, ਉੱਤੋਂ ਮੇਰੀ ਵਾਰੀ ਆਉਣ ਵਾਲੀ ਸਾਲ, ਮੈਂ ਤਾਂ ਪੁੱਛਣਾ, ਮੈਂ ਕਿਹਾ ਮੈਂ ਤਾਂ ਨਹੀਂ ਕਰਦਾ।
ਇਹ ਮੈਂ ਗਾਉਂਦਾ ਹੁੰਦਾ ਸੀ। ਇਹ ਮੈਨੂੰ ਲਾਡੀ ਕਹਿੰਦਾ ਕਿ ਯਾਰ ਫਿਰ ਕਰੀਏ ਕੀ? ਮੈਂ ਕਿਹਾ ਯਾਰ ਉਹ ਤਾਂ ਮੈਨੂੰ ਪਤਾ ਨਹੀਂ ਹੁਣ। ਮੈਂ ਕਿਹਾ ਮੈਂ ਗਾਉਂਦਾ ਵੀ ਗਾਣੇ ਗੂਣੇ ਬਣਾ, ਗਾਣਾ ਬਣਾਈਏ। ਤਾਂ ਮੈਨੂੰ ਯਾਦ ਆ ਵੀ ਇਹਨੇ 3500 ਰੁਪਏ ਕੀ ਕੁਛ ਨਹੀਂ ਹੁੰਦਾ, 1500 ਇਹਨੇ ਦਿੱਤਾ, ਇੱਦਾਂ 500-700 ਕਿਸੇ ਹੋਰ ਦੋਸਤ ਨੇ, ਇੱਦਾਂ ਮੇਰੇ ਮਦਰ ਨੇ ਇੱਕ ਉਹਨਾਂ ਦੇ ਰਿੰਗ ਹੁੰਦੀ ਸੀ ਗੋਲਡ ਦੀ, ਉਹਨਾਂ ਨੇ ਉਹ ਵੇਚਤੀ। ਮੈਨੂੰ ਉਹ ਪਤਾ ਸਾਨੂੰ ਵੀ ਮਹੀਨੇ ਕੁ ਬਾਅਦ ਲੱਗਾ ਕਿ ਯਾਰ ਇਹ ਤਾਂ ਵਿਕ ਗਈ ਹੈ ਸ਼ਾਇਦ, ਪੈਸੇ ਕਰਕੇ ਦੇ ਦਿੱਤੇ। ਜਦ ਕਿ ਇੱਕ ਯੰਗਸਟਰ ਹੁੰਦੇ ਆ, ਕਿਤੇ ਯਕੀਨ ਵੀ ਨਹੀਂ ਹੁੰਦਾ। ਪਰ ਪਤਾ ਨਹੀਂ ਕਿਉਂ ਸਾਡੇ 'ਤੇ ਮਤਲਬ ਸਾਡੇ ਦੋਸਤਾਂ ਨੇ, ਸਾਰੇ ਭਰਾਵਾਂ ਨੇ ਅੱਜ ਦੀ ਡੇਟ ਤੱਕ ਮਤਲਬ ਕਿਉਂ ਯਕੀਨ ਕੀਤਾ ਆ ਵੀ ਇਹ ਕੁਛ ਕਰਨਗੇ, ਜਦ ਕਿ ਇਵੇਂ ਨਹੀਂ। ਮਤਲਬ ਇੱਕ ਹੁੰਦਾ ਨਾ ਕਿ ਯਾਰ ਜੇ ਮੈਨੂੰ ਕੋਈ ਬੱਚਾ ਕਹੇ ਕਿ ਹੈ ਨਾ ਵੀ ਐਂ, ਤਾਂ ਸਾਨੂੰ ਵੀ ਨਹੀਂ ਹੁੰਦਾ ਕਿ ਐਵੇਂ ਪੈਸੇ ਨੂੰ ਇਹ ਤਾਂ ਕੋਈ ਖਰਾਬ ਹੀ ਨਾ ਕਰਦੇ।
ਹਾਂ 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 ਬਿਲਕੁਲ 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 ਹੁੰਦਾ।
ਤਾਂ ਅਸੀਂ ਪਹਿਲੀ ਵਾਰ ਉਦੋਂ ਚੰਡੀਗੜ੍ਹ ਆਏ ਤਾਂ ਇੱਥੇ ਮੈਨੂੰ ਇੱਕ ਸੈਡ Song ਗਾਉਣ ਦਾ ਸ਼ੌਂਕ ਹੀ ਸੀਗਾ ਅਤੇ ਸਾਡਾ ਜਿਵੇਂ ਐਜ਼ ਆ ਕੰਪੋਜ਼ ਕਰੇ ਤਾਂ ਸੈਡ Song ਹੀ ਪਹਿਲਾਂ ਹੀ ਚੱਲਿਆ। ਤਾਂ ਉਹ ਇੱਕ ਲਿਖਿਆ ਸੀਗਾ, ਉਹ ਬਣਾਉਣ ਦੀ ਕੋਸ਼ਿਸ਼ ਕੀਤੀ, ਬਣਿਆ ਨਹੀਂ। ਉਹ ਮਤਲਬ ਉਹ ਕੁਛ ਇੱਦਾਂ ਦੀਆਂ ਠੋਕਰਾਂ ਪਈਆਂ, ਪੈਸੇ ਵੀ ਗਏ ਅਤੇ ਚੰਡੀਗੜ੍ਹ ਦਾ ਪਹਿਲਾ ਐਕਸਪੀਰੀਅੰਸ ਤਾਂ ਬਹੁਤ ਮਾੜਾ ਰਿਹਾ। ਅਤੇ ਸਾਡੇ ਕੋਈ 30-35 ਹਜ਼ਾਰ ਉਦੋਂ ਖਰਾਬ ਹੋਏ, ਜਿਹਦੇ ਵਿੱਚ ਆ ਸਾਰੇ ਇਕੱਠੇ ਕੀਤੇ ਸੀਗੇ। ਇਹ ਪਹਿਲੀ ਵਾਰੀ ਅੱਜ ਹੀ ਦੱਸ ਰਿਹਾ, ਇਹ ਵਾਕਿਆ ਕਦੀ ਕਿਸੇ interview 'ਤੇ ਨਹੀਂ ਹੋਇਆ। ਤਾਂ ਆਏ ਅਸੀਂ ਇੱਦਾਂ ਹੀ ਬੈਠੇ ਅਤੇ ਮੈਂ ਕਿਹਾ ਯਾਰ ਇੱਦਾਂ ਹੋ ਗਿਆ, ਇਹਨੂੰ ਮੈਂ ਸਾਰੀ ਗੱਲ ਦੱਸੀ, ਕਹਿੰਦਾ ਯਾਰ ਠੀਕ ਆ, ਮਿਹਨਤ ਦੀ ਕਮਾਈ ਇਹਦੀ ਤਾਂ ਮੈਂ ਦੱਸ ਰਿਹਾ ਜਿਵੇਂ ਸਾਰਿਆਂ ਦੀ। ਅਤੇ ਫਿਰ ਇੱਕ ਆਪਣੇ ਬਟਾਲੇ 'ਚ ਹੀ ਇੱਕ ਮਿਊਜ਼ਿਕ ਪ੍ਰੋਡਿਊਸਰ, ਫਿਰ ਕਿਉਂਕਿ ਉਦੋਂ ਸੋਸ਼ਲ ਮੀਡੀਆ ਨਹੀਂ, ਆਪਾਂ ਕੰਮ ਦੇਖਣਾ ਸੀ ਵੀ ਗਾਣਾ ਬਣਾਉਣਾ ਕਿਹਦੇ ਕੋਲ ਬਣਾਈਏ।
ਕਿਹਦੇ ਬਣਾਈਏ? ਹਾਂ।
ਫਿਰ ਉਹਦੇ ਸਟੂਡੀਓ 'ਚ ਗਏ। ਫਿਰ ਜਦੋਂ ਅਸੀਂ ਉਹਦੇ ਸਟੂਡੀਓ 'ਚ ਗਏ ਤਾਂ ਉਹਨੇ ਤਾਂ ਪਹਿਲਾਂ ਬੜੀ ਪਿਆਰ ਨਾਲ ਚਾਹ ਪਾਣੀ ਪਿਆਈ, ਆਵਾਜ਼ ਵੂਜ਼ ਇੱਦਾਂ ਹੀ ਸੁਣੀ, ਉਹਨੇ ਇੱਦਾਂ ਹੀ ਮਾਈਕ 'ਤੇ ਮੇਰੇ ਕੋਲ ਗਵਾ ਲਿਆ। ਮੈਂ ਕਿਹਾ ਵੀ ਐਂ ਸੁਣਦਾ ਠੀਕ ਆ ਵੀ ਹਰੇ ਮੈਂ ਜਾਣਨਾ ਚਾਹੁੰਦਾ। ਉਹ ਜਦੋਂ ਹੋ ਗਿਆ ਤਾਂ ਮੈਨੂੰ ਕਹਿੰਦਾ ਕਿ ਠੀਕ ਆ ਜੀ, ਫਿਰ ਕਰਦੇ ਹਾਂ ਸਟਾਰਟ ਤੇ ਕਰ ਦਿਓ ਐਡਵਾਂਸ। ਨਾ ਆਪਣੇ ਕੋਲ ਪੈਸਾ ਨਾ ਕੋਈ ਲੈਣਾ ਦੇਣਾ ਹੈ ਕਿ ਜਸਟ ਅਸੀਂ ਆਏ ਹਾਂ, ਪਹਿਲੀ ਵਾਰ ਆਏ ਹਾਂ, ਕੰਮ ਦੇਖਣ ਆਏ ਹਾਂ। ਫਿਰ ਵਾਹ ਵਾਹ ਹੀ ਉਹਨੇ ਮਤਲਬ ਥੋੜ੍ਹੀ ਬੇਇੱਜ਼ਤੀ ਜਿਹੀ ਕਰਕੇ ਸਾਨੂੰ ਇੱਦਾਂ ਹੀ ਸਟੂਡੀਓ 'ਚੋਂ ਬਾਹਰ ਕੱਢਿਆ।
ਓਹੋ।
ਅਸੀਂ ਇੱਦਾਂ ਸ਼ੂਜ਼ ਪਾ ਰਹੇ ਸੀ ਦਰਵਾਜ਼ੇ ਦੇ ਅਤੇ ਉਹਨੇ ਫਿਰ ਬੂਹਾ ਖੋਲ੍ਹ ਕੇ ਕਿਹਾ ਕਿ ਐਵੇਂ ਨਹੀਂ ਟਾਈਮ ਖਰਾਬ ਕਰਨਾ ਆਈਦਾ ਕਿਸੇ ਕੋਲ। ਪਰ ਉਹ ਆਪਣੀ ਥੋੜ੍ਹੀ ਬਚਪਨੇ ਵਾਲੀ ਸੋਚ ਹੀ ਬਚ ਗਏ ਅਤੇ ਮੈਂ ਹੀ ਉਹਨੂੰ ਹਾਸੇ 'ਚ ਹੀ ਲੈ ਗਏ ਗੱਲ ਨੂੰ। ਮੈਂ ਕਿਹਾ ਯਾਰ ਇਹਨੇ ਪਹਿਲਾਂ, ਹਾਂ ਪਹਿਲਾਂ ਤਾਂ ਇੱਦਾਂ ਵੀ ਯਾਰ ਹੈ ਨਾ ਹੋਇਆ ਕੀ।
ਨਹੀਂ, ਦਿਲ ਤੇ ਤਾਂ ਲੱਗ ਗਈ ਹੋਣੀ ਫਿਰ।
ਫਿਰ ਅਸੀਂ ਜਦੋਂ ਆ ਗਏ ਰਾਤ ਦੇ 1:30 ਵਜੇ, ਮੈਂ ਅਤੇ ਲਾਡੀ ਦਾ ਰੋਡ 'ਤੇ, ਸਾਡਾ ਰੋਡ 'ਤੇ ਘਰ ਸੀਗਾ ਅਤੇ ਰੋਡ 'ਤੇ ਆਪਣੇ ਘਰ ਵੱਲ ਨੂੰ ਮੂੰਹ ਕਰਕੇ ਦੋਵੇਂ ਬੈਠੇ, 1:30 ਵਜੇ ਸੀ ਅਤੇ ਇਹ ਉਦੋਂ ਲੇਟ ਆਉਂਦਾ ਹੁੰਦਾ ਸੀ ਰਾਤ ਜਿੱਦਾਂ 9-10 ਵਜੇ ਕੰਮ ਤੋਂ, ਅਤੇ ਵਿਹਲੇ ਹਾਂ ਖਾ ਹੋ ਗਏ ਅਤੇ ਰੋਟੀ ਪਾਣੀ ਖਾ ਕੇ ਅਤੇ ਅਸੀਂ ਬੈਠੇ, ਜੀਅ ਜਿਹਾ ਲੱਗਿਆ।
ਡਿਊਟੀ ਤੋਂ, ਹਾਂਜੀ।
ਮੈਂ ਇਹਨੂੰ ਗੱਲ ਦੱਸੀ, ਮੈਂ ਕਿਹਾ ਯਾਰ ਦੂਜੀ ਵਾਰ ਅੱਜ 'ਤੇ ਆਇਆ ਫੇਰ ਹੈ ਨਾ, ਇਹ ਨਹੀਂ ਮੇਰੇ ਨਾਲ ਗਿਆ ਅੱਜ ਦੇ ਦਿਨ। ਤਾਂ ਫਿਰ ਅਸੀਂ ਬੈਠੇ, ਕਹਿੰਦਾ ਹੁਣ ਕਰੀਏ ਕੀ? ਪਤਾ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਣਾ ਕਿ ਜਿੱਦਾਂ ਗਾਣੇ ਵੱਲੋਂ ਰੱਬ ਵੱਲੋਂ ਵਾਈਬ ਆਈ ਸੀਗੀ। ਮੈਂ ਕਿਹਾ ਵੀ ਪਤਾ ਨਹੀਂ ਆ, ਮੈਂ ਕਿਹਾ ਯਾਰ ਇੱਦਾਂ ਕਰਦੇ ਹਾਂ, ਜਸਟ ਇੱਦਾਂ ਹੀ ਜਦੋਂ ਬਚਪਨੇ ਆ, ਅੱਜ ਵੀ ਨਹੀਂ ਸੋਚ ਸਕਦੇ ਇੰਨਾ ਮਤਲਬ ਹੈ ਨਾ, ਇੱਕ ਇੱਦਾਂ ਹੀ। ਮੈਂ ਕਿਹਾ ਯਾਰ ਲਾਡੀ ਆਪੇ ਹੀ ਗਾਣਾ ਬਣਾਉਂਦੇ ਆ ਯਾਰ ਆਪਣਾ।
ਉਤੋਂ ਇਹਦੀ ਗੱਲ ਐਡੀ ਵਧੀਆ ਵਾ ਅੱਜ ਦੀ ਡੇਟ ਤੱਕ, ਇਹਨੂੰ ਤੁਸੀਂ ਕੁਛ ਵੀ ਕਹਿ ਦਿਓ, ਲਾਡੀ ਐਨ ਜਾਂਦੇ ਕਹਿੰਦੇ ਚੱਲੋ, ਆਉਣ ਚੱਲਦੇ ਚਲੋ, ਕੋਈ ਸਵਾਲ ਨਹੀਂ। ਸਾਨੂੰ ਕੁਛ ਨਹੀਂ ਆਉਂਦਾ ਸੀਗਾ, ਆਪਾਂ ਕੀ ਚੀਜ਼ਾਂ ਲੈਣਾ ਨਹੀਂ ਦੇਣਾ ਨਹੀਂ, ਬਸ ਇਹ ਅਸੀਂ ਇੱਦਾਂ ਡਿਸਕਸ ਕੀਤਾ ਕਿ ਗਾਣਾ ਬਣਾਉਣਾ। ਇਹ ਕਹਿੰਦਾ ਠੀਕ ਆ ਜੀ ਬਣਾਉਂਦੇ ਗਾਣਾ। ਮੈਂ ਕਿਹਾ ਯਾਰ ਲਾਡੀ ਜੋਬ ਬਹੁਤ ਹੋ ਗਈ 3500 ਰੁਪਏ ਵਾਲੀ, ਕੁਛ ਨਹੀਂ ਬਣ ਰਿਹਾ ਸਾਡਾ, ਇਹ ਵੀ ਛੱਡ। ਕਹਿੰਦਾ ਠੀਕ ਹੈ ਛੱਡਦੇ ਆ। ਐ ਇਹਨੇ ਜੋਬ ਵੀ ਛੱਡਤੀ। ਅਸੀਂ ਸਾਡਾ 3 ਸਟੋਰੀ ਘਰ ਸੀ, ਉੱਤੋਂ ਅਸੀਂ ਥੱਲੇ ਆਉਣਾ, ਅਸੀਂ ਬੇਸਮੈਂਟ ਹੀ, ਘਰਦਿਆਂ ਵੱਲੋਂ ਅਸੀਂ ਕਾਲਜ ਜਾਣਾ, ਅਸੀਂ ਥੱਲੇ ਬੇਸਮੈਂਟ 'ਚ ਲੈਪਟਾਪ ਲਾ ਕੇ ਅਤੇ ਆਪਣੀ ਬੀਟਾਂ ਬਣਾਈ ਜਾਣੀਆਂ। ਜਦੋਂ ਕਿਤੇ ਘਰ ਦੇ ਥੱਲੇ ਉਹਨੇ ਆਵਾਜ਼ ਬੰਦ ਕਰ ਲੈਣੀ, ਉਹਨੇ ਜਾ ਲੈਣ ਦਿਓ। ਅਸੀਂ ਬੰਕ ਮਾਰੇ, ਕਦੀ ਕਾਲਜ ਨਹੀਂ ਜਾਣਾ, ਇਹਨੇ ਕੰਮ 'ਤੇ ਨਹੀਂ ਜਾਣਾ। ਇਹਨੇ ਘਰੇ ਵੀ ਨਹੀਂ ਪਹਿਲਾਂ ਦੱਸਿਆ ਵੀ ਮੈਂ ਕੰਮ 'ਤੇ ਜਾਂਦਾ ਕਿ ਨਹੀਂ ਜਾਂਦਾ। ਐਂ ਨੂੰ ਕਰੇਜ਼ ਪੈ ਗਿਆ ਕਿ ਯਾਰ ਗਾਣਾ ਬਣਾਉਣਾ, ਇੱਕ ਦਿਮਾਗ 'ਚ ਆ ਗਿਆ ਗਾਣਾ ਬਣਾਉਣਾ। ਨਾ ਸਾਨੂੰ ਲਿਰਿਕਸ ਦਾ ਪਤਾ, ਨਾ ਕੋਈ ਚੀਜ਼ ਦਾ ਪਤਾ, ਬਸ ਬਿਲਕੁਲ ਹੀ ਸੈਲਫ ਸਟੱਡੀ। ਅਸੀਂ ਢੀਠਾਂ ਵਾਂਗੂ ਲੱਗ ਗਏ। ਅਤੇ ਉਦੋਂ ਅਸੀਂ ਗੱਲ ਕਰਦੇ ਹੁੰਦੇ ਸੀ, ਅੱਜ ਉਹ ਦੱਸਣਾ ਚਾਹੂੰਗਾ ਉਹਨਾਂ ਨੂੰ ਜਿਹੜੇ ਸਟਾਰਟਅਪ ਕਰ ਰਹੇ ਆ, ਅਸੀਂ ਉਦੋਂ ਬਿਲਕੁਲ ਇਹ ਹਰ ਪਤਾ ਨਹੀਂ ਕਿੰਨੀ ਵਾਰ ਦੁਹਰਾਈ ਇਹ ਗੱਲ ਕਿ ਜੇ ਅਸੀਂ ਕੁਛ ਬਣ ਗਏ, ਜੇ ਅਸੀਂ ਕੁਛ ਕਰ ਲਿਆ, ਚਲੋ ਇੰਨਾ ਤਾਂ ਨਹੀਂ ਕੀਤਾ ਪਰ ਠੀਕ ਠੀਕ ਕਰ ਲਿਆ, ਰੋਟੀ ਪਾਣੀ ਚੱਲਣ ਦੀ ਵਧੀਆ, ਲੋਕ ਜਾਣਦੇ, ਗਾਣੇ ਆਪਣੇ ਵਧੀਆ ਚੱਲ ਗਏ। ਪਰ ਇੰਨਾ ਸੀਗਾ ਵੀ ਇਹ ਗੱਲ ਦੱਸਾਂਗੇ ਵੀ ਜੇ ਅਸੀਂ ਕਰ ਲਿਆ ਫਿਰ ਕੋਈ ਵੀ ਕਰ ਸਕਦਾ, ਕਿਉਂਕਿ ਸਾਡੇ ਕੋਲ ਕੁਛ ਨਹੀਂ ਸੀ। ਇੱਕ 13 GB ਮੈਨੂੰ ਲੱਗਦਾ ਫੋਨਾਂ ਦੀ ਵੀ GB ਜ਼ਿਆਦਾ ਆਉਂਦੀ, 13 GB ਸਾਡੇ ਕੋਲ ਲੈਪਟਾਪ ਸੀ, ਉਹ ਮੇਰੇ ਸਿਸਟਰ ਨੇ ਗਿਫਟ ਇੱਦਾਂ ਕੀਤਾ ਸੀਗਾ। ਅਤੇ ਅਸੀਂ ਇੱਦਾਂ ਰਲ ਮਿਲ ਕੇ 700-800 ਆਹੋ ਮਾਈਕ ਸੀਗਾ ਜਿਹਦੇ 'ਤੇ ਅਸੀਂ ਪਹਿਲੀ ਵਾਰ ਕੰਮ ਸ਼ੁਰੂ ਕੀਤਾ, ਆਪਣਾ ਹੀ ਗਾਣਾ ਬਣਾਉਣਾ ਚਾਹਿਆ, ਸਾਲ ਇੱਕ ਆਪਣਾ ਹੀ ਗਾਣਾ ਬਣਾਉਂਦੇ ਰਹੇ, ਕੰਮ ਹੀ ਨਹੀਂ ਸੀ ਆਉਂਦਾ ਸਾਲ।
ਬਣਾਉਂਦੇ ਰਹੇ, ਕੰਮ ਹੀ ਨਹੀਂ ਆਉਂਦਾ।
ਅਤੇ ਉਹਨੂੰ ਬਣਾਉਣ ਦੇ ਚੱਕਰ 'ਚ ਅਸੀਂ ਇੰਨਾ ਟ੍ਰੇਨਡ ਹੋ ਗਏ, ਇੰਨਾ ਲਰਨ ਕਰ ਗਏ।
ਤੇ ਹੁਣ ਤੁਸੀਂ ਹੋਰਨਾਂ ਦੇ ਗੀਤ ਬਣਾਉਣ ਲੱਗ ਪਏ।
ਹਾਂ, ਹੁਣ ਤਾਂ ਅਸੀਂ ਕਲਾਸੀਕਲ ਵਾਲੇ ਨੇ ਗਲਤੀਆਂ ਕੱਢਦੇ ਹਾਂ।
ਅੱਛਾ ਲਾਡੀ ਬਾਈ, ਤੇ ਜਿੱਦਾਂ ਨਾ ਰਾਜਾ ਬਾਈ ਜਿੱਦਾਂ ਥੋੜ੍ਹਾ ਜ਼ਿਆਦਾ ਨਹੀਂ ਬੋਲਦੇ ਹੈਗੇ,
ਹਾਂ ਹਾਂ, ਉਹ ਸ਼ੁਰੂ ਤੋਂ ਹੀ ਮਤਲਬ ਵਧੀਆ ਉਹਦਾ ਇਹ ਸਕਿੱਲ ਵਧੀਆ ਗੱਲ ਉਹ, ਜਿੱਦਾਂ ਜਦੋਂ ਤੁਹਾਡਾ ਐਜ਼ ਅ ਰਿਪੋਰਟਿੰਗ ਕਰਨਾ ਕੁਝ ਕਰਨਾ, ਸਕਿੱਲ ਵਧੀਆ ਹੈਗਾ ਉਹਦਾ।
ਗੱਲ ਕਰਨਾ ਸਕਿੱਲ ਵਧੀਆ ਹੈਗਾ।
ਹਾਂਜੀ ਹਾਂਜੀ, ਸ਼ੁਰੂ ਤੋਂ ਵਧੀਆ।
ਤੇ ਬਾਈ ਫਿਰ ਟਰਬਨ ਬੀਟ ਹੀ ਕਿਉਂ? ਕੀ ਦੇਖਿਆ ਕਿ ਇਹ ਪਗੜੀ ਦੀ ਸ਼ਾਨ ਨੂੰ ਬਰਕਰਾਰ ਰੱਖਣ ਲਈ ਕਿ ਕਾਰਨ ਕੀ ਸੀ?
ਇਹ ਪਛਾਣ ਕਰਕੇ ਹੀ, ਇਹ ਪਛਾਣ ਹੀ ਸਾਡੀ ਸ਼ੁਰੂ ਤੋਂ। ਆਪਾਂ ਸੋਚਿਆ ਵੀ ਨਾਂ ਕੀ ਰੱਖੀਏ ਨਾ, ਕੋਈ ਜੁੜਦਾ ਨਾਮ ਹੋਣਾ ਚਾਹੀਦਾ ਆਪਣੇ ਨਾਲ, ਤੇ ਪੱਗ ਅਸੀਂ ਬੰਨ੍ਹਦੇ ਹਾਂ, ਸਰਦਾਰੀ ਆ ਸਾਡੀ, ਬਸ ਉਸ ਕਰਕੇ।
ਹਾਂ ਹਾਂ, ਤੇ ਨਾਲੇ ਮਿਲੀ ਵੀ ਮਸੀਂ ਆ, ਹੈਨਾ, ਮਾਲਾ ਸਰਦਾਰੀ ਜਿਹੜੀ ਹੈ ਨਾ ਬੜੀ, ਤੇ ਸਾਂਭ ਕੇ ਰੱਖਣ ਦੀ ਵੀ ਲੋੜ ਆ।
ਹਾਂਜੀ ਹਾਂਜੀ, ਮਿਲੀ ਵੀ ਸਹੀ ਗੱਲ, ਬੜੀ ਬਹੁਤ ਬਹੁਤ ਇਸ ਚੀਜ਼ ਲਈ ਕਰਨੇ ਪਏ ਆ। ਹਾਂਜੀ, ਬਸ ਉਹਦੇ ਕਰਕੇ ਹੀ ਇਹ ਨਾਮ ਵੀ ਹੈ।
ਇਹ ਨਾ ਵੀ ਇਸ ਕਰਕੇ ਵੀ ਟਰਬਨ ਬੀਟ ਰੱਖਿਆ।
ਹਾਂਜੀ ਹਾਂਜੀ।
ਤੇ ਫਿਰ ਕੰਪਨੀ ਵੀ ਟਰਬਨ ਬੀਟਸ ਦੇ ਨਾਂ ਤੇ ਬਣਾਈ ਜਾਂ ਫਿਰ ਹੋਰ ਕੋਈ ਨਾਮ ਆਪਣੇ ਕੰਪਨੀ?
ਨਹੀਂ ਨਹੀਂ, ਟਰਬਨ ਬੀਟਸ ਨਾਂ ਤੇ ਰਜਿਸਟਰ ਸਾਰਾ ਕੁਛ ਇਹੀ ਹੈ।
ਇਹੀ ਹੈ ਆਪਣੇ ਨਾਲ।
ਹਾਂਜੀ ਹਾਂਜੀ।
ਤੇ ਭਾਜੀ ਫਿਰ ਰਾਜੇ ਭਾਜੀ ਥੋੜ੍ਹਾ ਜਿਹਾ ਤੁਹਾਡੇ ਤੋਂ ਮੈਂ ਜ਼ਿਆਦਾ ਚਾਹੁੰਦਾ ਇਹ ਗੱਲ ਕਿ ਟਰਬਨ ਬੀਟ ਹੀ ਕਿਉਂ?
ਟਰਬਨ ਬੀਟਸ ਇੱਕ ਤਾਂ ਅਸੀਂ ਸ਼ੁਰੂ ਤੋਂ ਸਰਦਾਰ ਹੀ ਫੈਮਿਲੀ ਨੂੰ ਵੀ ਸਿੱਖ ਧਰਮ, ਆਪਣੇ ਸਿੱਖੀ ਫੈਮਿਲੀ ਦਾ, ਮੇਰੇ ਮਦਰ ਵੀ ਸਾਰੇ ਆਪਾਂ ਇਹਨਾਂ ਦੇ ਵੀ, ਤਾਂ ਅਸੀਂ ਸ਼ੁਰੂ ਤੋਂ ਹੀ ਇੱਕ ਟਰਬਨ ਹੀ ਵੇਅਰ ਕਰਦੇ ਸੀਗੇ ਅਤੇ ਇੱਦਾਂ ਉਹ ਤੋਂ ਮਿਊਜ਼ਿਕ ਕਰਦੇ ਸੀਗੇ। ਤਾਂ ਉਹ ਸਾਨੂੰ ਇੱਕ ਦਿਨ ਕਾਫੀ ਨਾਮ ਸੋਚੇ ਅਸੀਂ ਤਾਂ ਵੀ ਇੱਦਾਂ ਕੁਛ ਆਹ ਮਿਊਜ਼ਿਕ ਹੈ, ਮਿਊਜ਼ਿਕ ਹੈ ਇੱਦਾਂ। ਫਿਰ ਅਸੀਂ ਵੀ ਬੈਠੇ ਸੀਗੇ ਤਾਂ ਮੈਨੂੰ ਕਿਹਾ ਇੱਕ ਦਿਨ ਬੜੀ ਸੋਹਣੀ ਪੱਗ ਬੰਨ੍ਹ ਕੇ, ਮੈਂ ਕਿਹਾ ਬੜੀ ਵਧੀਆ, ਮੈਂ ਕਿਹਾ ਟਰਬਨ ਜਿਹੀ ਬੰਨ੍ਹੀ ਹੈ ਨਾ। ਤਾਂ ਕਹਿੰਦਾ ਯਾਰ ਠੀਕ ਆ ਚੱਲ ਆ ਵਧੀਆ ਬੀਟ ਬਣਾਉਂਦੇ ਹਾਂ।
ਮੈਂ ਕਿਹਾ ਵੀ ਬਣ ਗਈ ਗੱਲ, ਬਣ ਗਈ।
ਬਣ ਗਈ ਗੱਲ, ਹੂੰ
ਮੈਂ ਕਿਹਾ ਲਾਡੀ ਟਰਬਨ ਬੀਟਸ ਰੱਖੀਏ ਨਾ। ਇਹ ਨਹੀਂ ਸੋਚਿਆ। ਫਿਰ 2-4 ਦਿਨ ਸਾਰਿਆਂ ਨੇ ਪੁੱਛਿਆ, ਉਹ ਸਾਰੇ ਫਿਰ ਕਹਿੰਦੇ ਯਾਰ ਤਾਂ ਬਹੁਤ ਵਧੀਆ ਨਾਮ ਆ। ਤਾਂ ਫਿਰ ਸਾਡੀ ਉਹ ਪ੍ਰੋਫਾਈਲ ਨੂੰ ਵੀ ਜਾ ਰਿਹਾ ਸੀਗਾ, ਤਾਂ ਆਇਆ ਵੀ ਨਹੀਂ ਮੈਂ ਕੋਈ ਨਾਮ।
ਹਾਂ, ਆਇਆ ਵੀ ਨਹੀਂ ਸੀ ਨਾਮ ਤੇ ਹੈਗਾ ਵੀ ਕਾਫੀ ਉੱਚਾ ਤੇ ਸੁੱਚਾ ਨਾਮ ਹੈ, ਹਨਾ?
ਤੇ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹਨੂੰ ਬਰਕਰਾਰ ਰੱਖਣਾ ਵੀ ਆਪਣੇ ਫਰਜ਼ ਵੀ ਬਣਦਾ। ਤੇ ਰਾਜੇ ਬਾਈ, ਫਿਰ ਇੱਕ ਹੁਣ ਤੱਕ ਕਰਨ ਔਜਲੇ ਨੂੰ ਕੀਤਾ ਰਿਕਾਰਡ, ਹੋਰ ਕਿਹੜੇ ਕਿਹੜੇ ਨੂੰ ਕੀਤਾ?
ਇਹ ਕਰਨ ਔਜਲਾ, ਇਹ PCR, ਉਹ ਵੀ ਬਹੁਤ ਪਿਆਰ ਮਿਲਿਆ, ਰੈੱਡ ਤੇ ਬਲੂ ਬੱਤੀ PCR ਦੀ।
ਕਰਨ ਔਜਲੇ ਦਾ ਕਿਹੜਾ ਗੀਤ ਕੀਤਾ ਸੀ? ਅੱਛਾ ਅੱਛਾ ਜੀ।
ਹਾਂਜੀ, ਉਹ ਕਾਫੀ ਚੱਲਿਆ ਸੀਗਾ। ਹੁਣ ਨਵੇਂ ਵੀ ਹੋਰ ਕਾਫੀ Song ਆ ਰਹੇ, ਬਾਕੀ ਗੋਪੀ ਭਾਜੀ ਨਾਲ ਤੇ ਦੇਖ ਹੀ ਰਹੇ ਹਾਂ, ਉਹਨਾਂ ਨਾਲ ਤੇ ਆਪਾਂ ਐਜ਼ ਅ ਟੀਮ ਕੰਮ ਕਰ ਰਹੇ ਹਾਂ।
ਐਜ਼ ਅ ਟੀਮ ਕੰਮ।
ਤੇ ਉੜਦਾ ਪੰਜਾਬ ਨੂੰ ਵੀ ਬਹੁਤ ਪਿਆਰ ਦਿੱਤਾ ਤੇ ਇਵੇਂ ਹੀ ਦਿੰਦੇ ਰਹੋ।
ਹੂੰ
ਹੋਰ ਵੀ ਵੱਡੇ ਕਾਫੀ ਸਿੰਗਰਸ ਨਾਲ ਆ ਰਹੇ ਆ, ਪਰ ਉਹ ਜਿਵੇਂ ਹਜੇ ਆਪਾਂ ਰਿਵੀਲ ਵੀ ਨਹੀਂ ਕਰ ਸਕਦੇ, ਉਹ ਅਸੀਂ ਵੀ ਚਾਹੁੰਦੇ ਚਲੋ ਸਰਪ੍ਰਾਈਜ਼ ਆ।
ਹੂੰ ਹੂੰ
ਹਾਂਜੀ, ਬਾਲੀਵੁੱਡ।
ਤੇ ਜਦੋਂ ਵੀ ਆਣਗੇ ਆ ਜਾਣਗੇ।
ਹਾਂ
ਤੇ ਲਾਡੀ ਬਾਈ, ਕੁਛ ਕਹਿਣਾ ਚਾਹੁੰਦੇ ਆ ਜਾਂਦੇ ਜਾਂਦੇ ਕਿ ਕਿੱਦਾਂ ਦਾ ਸੰਗੀਤ ਨੂੰ ਪਿਆਰ ਕਰੀਏ ਤੇ ਕਿਉਂ ਕਰੀਏ ਤੇ ਕਿਵੇਂ ਕਰਨਾ ਚਾਹੀਦਾ?
ਭਾਈ ਦਿਲੋਂ ਦਿਲੋਂ ਕਰਨਾ ਚਾਹੀਦਾ, ਚੰਗੀ ਚੀਜ਼ ਨੂੰ ਪ੍ਰਮੋਟ ਕਰਨਾ ਚਾਹੀਦਾ। ਤੇ ਹਾਂ,
ਚੰਗੀ ਚੀਜ਼ ਤੋਂ ਭਾਵ ਕੀ ਸਮਝਦੇ ਹੋ?
ਜਿਹੜਾ ਅਸੀਂ ਉਹੀ ਜਿਹੜਾ ਫੈਮਿਲੀ 'ਚ ਬਹਿ ਕੇ ਸੁਣ ਸਕੀਏ, ਚਾਰ ਬੰਦਿਆਂ ਦੇ ਵਿੱਚ ਦਿਖਾ ਸਕੀਏ, ਆਪਣੇ ਸਕਿਆਂ ਦੇ ਵਿੱਚ ਬਹਿ ਕੇ ਸੁਣ ਸਕੀਏ, ਬਸ ਉਹੀ ਚੀਜ਼ ਮੈਂ ਕਹਿਣਾ ਚਾਹੂੰਗਾ ਬਸ।
ਤੇ ਜਦੋਂ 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 ਗੱਲ ਪੰਜਾਬੀ ਸੰਗੀਤ ਦੀ ਆਉਂਦੀ ਆ ਤੇ ਬਹੁਤ ਸਾਰੇ ਗੀਤ ਕੋਈ ਇਦਾਂ ਦੇ ਵੀ ਲੈ ਕੇ ਆਉਂਦੇ ਹੋਣੇ ਸਿੰਗਰ ਕਿ ਯਾਰ ਆਹ ਕਰਦੇ ਜਿਹੜੇ ਸੁਣਨੇ ਨੂੰ ਚੰਗੇ ਨਾ ਲੱਗਦੇ ਹੋਣ?
ਨਹੀਂ, ਜ਼ਿਆਦਾਤਰ ਵੈਸੇ ਆਪਾਂ ਨਹੀਂ ਕਰੀਦੇ ਇੱਦਾਂ ਦੇ ਗੀਤ, ਸਹੀ ਦੱਸੀਏ।
ਜ਼ਿਆਦਾਤਰ
ਹਾਂਜੀ, ਤੇ ਕਿਉਂਕਿ ਰੱਬ ਦੀ ਕਿਰਪਾ ਨਾਲ ਸਾਨੂੰ ਕਦੀ ਕਮੀ ਇੰਨੀ ਆਈ ਨਹੀਂ ਕਿ ਸਾਨੂੰ ਇੱਦਾਂ ਦੇ ਗਾਣੇ ਕਰਨੇ ਪੈਣ ਕਦੀ।
ਕਰਨੇ ਪੈਣਗੇ।
ਹਾਂਜੀ, ਬਾਬਾ ਜੀ ਦੀ ਕਿਰਪਾ ਇੰਨੀ।
ਠੀਕ ਹੈ। ਤੇ ਰਾਜਾ ਬਾਈ, ਕੀ ਕਹਿਣਾ ਚਾਹੁੰਦੇ ਜਾਂਦੇ ਜਾਂਦੇ ਉਹਨਾਂ ਦਰਸ਼ਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਤੁਹਾਨੂੰ ਫੋਲੋ ਕਰਦੇ ਆ, ਜਿਹੜੇ ਲੋਕ ਤੁਹਾਨੂੰ ਸੁਣਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਮਿਹਨਤ ਜਿਹੜੀ ਉਹ ਜਾਰੀ ਰੱਖਣੀ ਚਾਹੀਦੀ ਹੈ?
ਹਾਂਜੀ, ਉਹ ਤਾਂ ਮੈਂ ਆਪਣੀ ਛੋਟੀ ਜਿਹੀ ਕਹਾਣੀ 'ਚ ਆਪਾਂ ਦੱਸ ਹੀ ਦਿੱਤੀ ਕਿ ਜੇ ਅਸੀਂ ਕਰ ਸਕਦੇ ਹਾਂ ਤਾਂ ਫਿਰ ਕੋਈ ਵੀ ਕਰ ਸਕਦਾ, ਕਿਉਂਕਿ ਆਪਣੀ ਕੋਈ ਉਵੇਂ ਦੀ ਬੈਕਗਰਾਉਂਡ ਜਾਂ ਕੁਛ ਉਵੇਂ ਦਾ ਹੈ ਨਹੀਂ, ਅਤੇ ਬਸ ਰੱਬ ਨੇ ਬਾਂਹ।
ਹੂੰ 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 ਤੇ ਬਟਾਲੇ ਤੋਂ ਮੈਂ ਦੋਨਾਂ ਭਰਾਵਾਂ ਤੋਂ ਇਸ ਕੁਐਸਚਨ ਮੈਂ ਲੈਣਾ ਚਾਹੁੰਦਾ ਦੋਨਾਂ ਤੋਂ, ਬਟਾਲੇ ਵਾਲੀ ਲਾਈਫ ਚੰਗੀ ਸੀ ਜਾਂ ਚੰਡੀਗੜ੍ਹ ਵਾਲੀ?
ਵੇਖੋ, ਹੋਮ ਟਾਊਨ ਤਾਂ ਉਹੀ ਬਟਾਲਾ ਹੈ ਨਾ, ਜਿਵੇਂ ਜਿੱਥੇ ਤੁਸੀਂ ਜੰਮੇ ਪਲੇ ਹੋ ਤਾਂ ਉਹੀ ਹੁੰਦੇ ਸਾਰਾ ਯਾਰ ਦੋਸਤ, ਆਪਣਾ ਪਿਆਰ ਉੱਥੇ ਬਣਿਆ ਹੁੰਦਾ। ਬਾਕੀ ਲਾਈਫ ਦੋਵਾਂ ਬੰਨੇ ਵਧੀਆ ਵਾ।
ਤੇ ਲੋਕੀ ਲਾਡੀ ਬਾਈ ਪਿੰਡ ਨੂੰ ਮਿਸ ਕਰਦੇ ਆ ਚੰਡੀਗੜ੍ਹ ਨੂੰ, ਲੋਕੀ ਪਿੰਡਾਂ ਵਾਲੇ ਚੰਡੀਗੜ੍ਹ ਨੂੰ ਭੱਜਦੇ ਆ, ਚੰਡੀਗੜ੍ਹ ਵਾਲੇ ਪਿੰਡਾਂ ਨੂੰ, ਗੱਲ ਕੀ ਹੈ ਇਹ?
ਬਸ ਬੰਦੇ ਕੋਲ ਜੋ ਨਹੀਂ ਹੁੰਦਾ, ਬੰਦੇ ਨੂੰ ਲੱਗਦਾ ਪਤਾ ਨਹੀਂ ਉੱਥੇ ਕੀ ਹੋਣਾ, ਇਹ ਚੀਜ਼ ਹੁੰਦੀ ਹੈ ਬਸ।
ਹਾਂ, ਇਹ ਚੀਜ਼ ਹੁੰਦੀ ਹੈ ਨਾ।
ਹੈ ਤੇ ਹਰ ਥਾਂ ਸਾਰਾ ਕੁਝ ਉਹੀ ਕੁਛ ਆ, ਜਿੱਥੇ ਮਾੜੇ ਲੋਕ ਵੀ ਹੈਗੇ ਤੇ ਚੰਗੇ ਲੋਕ ਵੀ ਹੈਗੇ ਆ। ਹਾਂਜੀ।
ਤੇ ਰਾਜੇ ਬਾਈ, ਫਿਰ ਇੱਥੇ ਚੰਡੀਗੜ੍ਹ ਹੀ ਆਉਣ ਦਾ ਕੀ ਕਾਰਨ ਸੀ? ਬਟਾਲੇ ਵੀ ਤਾਂ ਵਰਕ ਹੋ ਸਕਦਾ ਜੀ।
ਹਾਂਜੀ, ਜਦੋਂ ਅਸੀਂ ਇੱਥੇ ਨਵੇਂ ਨਵੇਂ ਆਏ ਤਾਂ ਪਹਿਲਾਂ ਵੀ ਜਦੋਂ ਅਸੀਂ ਉੱਥੇ ਕੰਮ ਕਰਦੇ ਸੀ, ਸਾਨੂੰ ਕੁਛ ਲੋਕ ਕਹਿੰਦੇ ਸੀ ਕਿ ਜਿੱਦਾਂ ਵੀਰ ਭਰਾ ਕਿ ਚੰਡੀਗੜ੍ਹ ਆਓ।
ਹੂੰ
ਸਾਨੂੰ ਉਦੋਂ ਵੀ ਨਹੀਂ ਪਤਾ ਅਤੇ ਅਸੀਂ ਉਹਨਾਂ ਨੂੰ ਪੁੱਛਦੇ ਵੀ ਕਿਉਂ, ਬਸ ਉਹ ਕਹਿੰਦੇ ਕਿ ਜਿੱਦਾਂ ਇੰਡਸਟਰੀ, ਮਿਊਜ਼ਿਕ ਇੰਡਸਟਰੀ ਇੱਥੇ ਆ।
ਹੂੰ ਹੂੰ
ਤਾਂ ਅਸੀਂ ਜਦੋਂ ਆ ਗਏ, ਜਿਵੇਂ ਲਾਡੀ ਦੱਸ ਰਿਹਾ ਕਿ ਸਾਲ ਇੱਕ ਤਾਂ ਅਸੀਂ ਪਹਿਲਾਂ ਸੁੱਕੇ ਫੁਲਕੇ ਖਾਧੇ ਆ। ਤੇ ਇੱਕ ਦਿਨ ਇਹਨਾਂ ਨੇ, ਮੈਂ ਹੀ ਜਿੱਦਾਂ ਅੱਗੇ ਲਾ ਕੇ ਨਾ, ਜਿੱਦਾਂ ਕਹਿੰਦੇ ਬਹੁਤ ਬੋਲਦਾ, ਇਦਾਂ ਹੀ ਉਦੋਂ ਹੀ ਮੈਂ ਇਹਨਾਂ ਨੂੰ, ਮੈਂ ਜਾਣਾ ਚੰਡੀਗੜ੍ਹ ਜਾਣਾ, ਗੱਲ ਖਤਮ। ਇਹ ਆਪਾਂ 5, 7, 10 ਜਣੇ ਇਦਾਂ ਯਾਰ ਦੋਸਤ ਸੀ, ਸਾਰੇ ਚੱਕ ਲਿਆਏ ਅਸੀਂ। ਇਹਨਾਂ ਨੇ ਮੈਨੂੰ ਘੇਰਾ ਪਾ ਕੇ ਨਾ ਰਾਤ ਸ਼ਾਮੀ 5-6 ਵਜੇ ਰੋਟੀ ਦੀ, ਕਹਿੰਦੇ ਵੀ ਹਾਂ ਵੀ ਲੈ ਤੇ ਆਇਆ, ਆ ਤੇ ਗਏ, ਹੁਣ ਕਰੀਏ ਕੀ ਅੱਗੇ, ਵੀ ਯਾਰ ਇੱਥੇ ਤੇ ਰੋਟੀ ਨਹੀਂ ਮਿਲਦੀ। ਮੈਂ ਕਿਹਾ ਫਿਰ 2 ਮਿੰਟ ਦੋ। ਫਿਰ ਉਸ ਤੋਂ ਬਾਅਦ ਜਿੱਦਾਂ ਹੋਇਆ ਕਿ ਯਾਰ ਕੁਛ ਕਰਨਾ ਪੈਣਾ, ਕਿ ਇਹ ਤਾਂ ਆਏ ਤਾਂ ਹੈ, ਕਹਿੰਦੇ ਵੀ ਬੜੇ ਸੀ ਵੀ ਇੱਥੇ ਬਹੁਤ ਕੁਛ ਆ, ਪਰ ਬਣਿਆ ਨਹੀਂ ਗੱਲ। ਫਿਰ ਆਪਾਂ Facebook ਤੋਂ ਮੇਰੇ ਇੱਥੇ ਦੇ ਇੱਕ ਦੋ ਤਿੰਨ ਹੁਣ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਸੀਗੇ ਲੋਕ, ਉਹਨਾਂ ਨੂੰ ਕਾਲ ਕੀਤੀ, ਜਿਨ੍ਹਾਂ ਦੇ ਥਰੂ ਹੀ ਰਣਬੀਰ ਭਾਜੀ ਆਏ ਸੀਗੇ, ਤੇ ਉਹ ਇੱਕ ਰੱਬ ਵੱਲੋਂ ਫਿਰ ਉਹ ਇੱਕ ਗਾਣਾ ਬਣਿਆ ਤੇ ਪੁਸ਼ਅਪ ਮਿਲਿਆ, ਤੇ ਫਿਰ ਇੱਕ ਵਧੀਆ ਗਾਣੇ ਬਣਦੇ ਗਏ, ਸਰਕਲ ਜਿਹਾ ਬਣਿਆ।
ਜਾਂਦੇ ਜਾਂਦੇ ਕੀ ਕਹੋਗੇ ਸਰੋਤਿਆਂ ਨੂੰ?
ਸਰੋਤਿਆਂ ਨੂੰ ਕਿ ਬਸ ਇਵੇਂ ਪਿਆਰ ਦਿੰਦੇ ਰਹੋ, ਵਧੀਆ ਵਧੀਆ ਗਾਣੇ ਕਰ ਰਹੇ ਆ, ਤੁਸੀਂ ਸੁਣ ਹੀ ਰਹੇ ਹੋ। ਸੇਧ ਦੇਣ ਵਾਲੇ ਵੀ ਕਰਾਂਗੇ ਗਾਣੇ, ਖੁਸ਼ ਕਰਨ ਵਾਲੇ ਵੀ ਕਰਾਂਗੇ, ਥੋੜ੍ਹੇ ਸੈਡ ਕਰਨ ਵਾਲੇ ਵੀ ਕਰਾਂਗੇ, ਕਿਉਂਕਿ ਸਾਡਾ ਕੰਮ ਆ ਵਰਸਟੈਲਿਟੀ, ਆਪਾਂ ਮਿਊਜ਼ਿਕ ਬਣਾਉਂਦੇ ਆ, ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਸਤਿ ਸ਼੍ਰੀ ਅਕਾਲ ਜੀ sir.
Thank you ਭਾਜੀ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਬਾਈ ਦੋਨਾਂ ਦਾ।
Thank you by, thank you.
ਮੇਰੇ ਨਾਲ ਮੌਜੂਦ ਸਨ ਦੋਨੋਂ ਬ੍ਰਦਰ ਰਾਜਾ ਬਾਈ ਤੇ ਲਾਡੀ ਬਾਈ, ਟਰਨ ਬੀਟਸ ਜਿਨ੍ਹਾਂ ਦਾ ਨਾਮ ਹੈ, ਕੰਪਨੀ ਦਾ ਨਾਮ ਹੈ ਤੇ ਇਹਦੇ ਅੰਡਰ ਹੀ ਉਹ ਵਰਕ ਕਰ ਰਹੇ ਆ। ਦੋਨੋਂ ਹੀ ਬੜਾ ਸੁਰੀਲੇ ਨੇ ਤੇ ਬੜਾ ਸੁਰੀਲਾ ਜਿਹੜਾ ਸੰਗੀਤ ਜਿਹੜਾ ਉਹ ਬਣਾਉਂਦੇ ਨੇ। ਛੋਟੀ ਜਿਹੀ ਸਾਡੀ ਇਹ ਪੇਸ਼ਕਸ਼ ਤੁਹਾਨੂੰ ਕਿਸ ਤਰ੍ਹਾਂ ਲੱਗੀ, ਆਪਣੇ ਕਮੈਂਟਸ ਦੇ ਜ਼ਰੀਏ ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਹੀ ਮਿਊਜ਼ਿਕ ਮੈਨ ਦੇ ਨਾਲ, ਨਵੇਂ ਹੀ ਸੰਗੀਤਕਾਰ ਦੇ ਨਾਲ। ਉਡੀਕ ਕਰਿਓ, ਵੇਟ ਕਰਿਓ, ਆਵਾਂਗੇ ਜ਼ਰੂਰ। ਕੈਮਰਾ ਪਰਸਨ ਪ੍ਰਭਜੋਤ ਸਿੰਘ ਖਾਲਸਾ ਨਵ ਬੰਗੜ ਦੇ ਨਾਲ ਤੁਹਾਡਾ ਆਪਣਾ ਲਾਲ ਕਮਲ, daily post Punjabi, fast way news ਲਈ।